ਪਤਾ ਕਿ ਇਹ ਸਾਰੀ ਜਗ੍ਹਾ ਖਾਰ ਪੈ ਗਈ ਦੀ।
ਆਹੋ, ਤਰਪਾਲਾਂ ਦੇ ਦੀਆਂ ਵੰਡਣੀਆਂ ਨੇ ਸਿਰਫ, ਹੀਰੇ ਨਾਲ ਵੀ ਦੇ ਦੀਆਂ ਨੇ। ਉਹ ਹੀਰੇ ਤੋਂ ਇਧਰ ਲੈਣੀਆਂ ਨੇ ਝਾੜ ਕੇ ਜਾਂ ਹੀਰੇ ਨਾਲ ਨਾਪ ਪਾਣੇ ਜਿਹਦੇ ਦੇਣੀਆਂ ਨੇ।
ਦੇਖਿਆ ਗਿਆ ਹੈ ਕਿ ਲੜਕੀ ਦੀ ਲਾਸ਼ ਮਿਲੀ ਹੈਗੀ ਹੈ। ਪਰਿਵਾਰ ਉਹਨਾਂ ਦਾ ਸਾਰਾ ਹੀ ਕਹਿੰਦੇ ਵੀ ਚਾਰ ਜੀ ਜਿਹੜੇ ਚਲੇ ਗਏ ਨੇ। ਕੀ ਕਹਿਣਾ ਚਾਹੋਗੇ?
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਜਿਹੜੇ ਤਿੰਨ ਲਾਸ਼ਾਂ ਨੇ, ਪੁਲਿਸ ਵੱਲੋਂ ਜਾਂ ਹੋਰ ਆਪਣੇ ਸਾਡੇ ਮੰਤਰੀ ਸਾਹਿਬ ਨੇ ਕੋਈ ਵੀ ਕੋਸ਼ਿਸ਼ ਕਰਕੇ ਇਹਨਾਂ ਦੀ ਉਹ ਲਾਸ਼ਾਂ ਲੱਭੀਆਂ ਜਾਣ। ਉਹ ਜਿੱਥੇ ਵੀ ਤਿੰਨ ਬਏ, ਇੱਕ ਜਨਾਨੀ ਇਹਨਾਂ ਦੀ ਮਾਂ ਆ, ਦੋ ਬੱਚੇ ਰਹਿ ਗਏ ਇਹਨਾਂ ਦੇ। ਬਾਕੀ ਸਰਕਾਰ ਵੱਲੋਂ ਕੋਈ ਇਹਨਾਂ ਨੂੰ ਮਦਦ ਕੀਤੀ ਜਾਵੇ। ਬਹੁਤ ਗਰੀਬ ਜ਼ਿਆਦਾ ਹੈਗੇ ਆ ਇਹ। ਤੇ ਇੱਕ ਲਾਸ਼ ਲੱਭ ਗਈ ਹੈ ਇਹ ਆਪਣੇ ਬੱਚੀ ਦੀ, ਤੇ ਇਹੋ ਕਹਿਣਾ ਚਾਹੁੰਦੇ ਹਾਂ। ਹੋਰ ਅਸੀਂ ਇਹ ਤੋਂ ਵੱਧ
ਦੇਖਿਆ ਦੇਖਿਆ ਗਿਆ ਕਿ ਐਸਐਚਓ ਆਪਣੇ ਨਰੋਟ ਸਾਹਿਬ ਜਮਲ ਸਿੰਘ ਦੇ ਆਪਣੇ ਵਿਜੇ ਕੁਮਾਰ ਇੱਥੇ ਪਹੁੰਚੇ ਹੈਗੇ।
ਜੀ, ਅਸੀਂ ਪੁ- ਪੁੱਜ- ਪਹੁੰਚੇ, ਸਾਡੀ ਬੜੀ ਮਦਦ ਕੀਤੀ ਉਹਨਾਂ ਨੇ। ਅਸੀਂ ਕਿਉਂ ਆਖੀਏ ਕਿ ਉਹਨਾਂ ਨੇ ਸਾਡੇ ਨਾਲ ਆਣ ਕੇ ਇੱਥੇ ਬੜੀ ਹਿੰਮਤ ਦੀ ਗੱਲ ਕੀਤੀ ਆ ਥੋੜ੍ਹੀ ਬਹੁਤੀ। ਬਾਕੀ ਇਹ ਗਰੀਬ ਬੰਦਾ ਹੈ।
ਤੁਹਾਡੇ ਨਾਲ ਮਿਲੇ ਨਾ, ਕੀ ਉਹਨਾਂ ਦਾ ਕਹਿਣਾ ਹੈਗਾ, ਕੀ ਆਸ਼ਵਾਸਨ ਹੈਗਾ?
ਉਹਨਾਂ ਦਾ ਕਹਿਣਾ ਇਹੋ ਹੀ ਹੈ ਕਿ ਅਸੀਂ ਤਾਂ ਕੋਸ਼ਿਸ਼ ਕਰ ਰਹੇ ਹਾਂ ਪੂਰੀ ਵੀ
ਉਹ ਕਹਿੰਦੇ ਪੋਸਟਮਾਰਟਮ ਕਰਾਉਣਾ, ਅਸੀਂ ਪੋਸਟਮਾਰਟਮ ਨਹੀਂ ਅਸੀਂ ਕਰਾਉਣਾ, ਸਾਨੂੰ ਲਾਸ਼ ਲੱਭਣੀ ਚਾਹੀਦੀ ਆ।
ਪੋਸਟਮਾਰਟਮ ਕਰਾਉਣਾ ਤੇ ਅਸੀਂ ਇਹ ਕਰਨਾ ਨਹੀਂ ਚਾਹੁੰਦੇ ਵੀ, ਕਿਉਂਕਿ ਸਾਡੇ ਖਿਲਾਫ ਹੈ, ਕਿਉਂਕਿ ਇਹ ਕੋਈ ਇੱਦਾਂ ਦੀ ਵਾਰਦਾਤ ਨਹੀਂ ਹੋਈ, ਇਹ ਰੁੜ ਕੇ ਮਰ ਗਈ ਹੈ, ਪਾਣੀ 'ਚ ਡੁੱਬ ਕੇ ਮਰ ਗਈ ਹੈ।
ਤੁਹਾ
ਇਹਦੇ 'ਚ ਕੋਈ ਇੱਦਾਂ ਦੀ ਗੱਲ ਹੀ ਕੋਈ ਨਹੀਂ ਜੀ ਸਰ।
ਸਾਰੀ ਦੁਨੀਆ ਨੂੰ ਪਤਾ ਹੈ।
ਕੀ ਮੰਗ ਕਰਦੇ ਹੋ?
ਮੰਗ ਇਹੋ ਕਰਨੇ, ਗਰੀਬ ਬੰਦਾ ਹੈ, ਇਹਦੀ ਮਦਦ ਕੀਤੀ ਜਾਵੇ, ਬੱਚੇ ਲੱਭ ਜਾਣ।
ਡੰਗਰ ਇਹਦਾ ਕੋਈ ਨਹੀਂ।
ਡੰਗਰ ਦਾ ਕੋਈ ਨਹੀਂ ਹੈ, ਸਾਰੇ ਡੰਗਰ ਵੀ ਐਨ ਦੋ ਤਿੰਨ ਮਹੀਆਂ ਨੇ। ਇਹਦੀ ਸਰਕਾਰ ਵੱਲੋਂ ਕੋਈ ਮਦਦ ਕੀਤੀ ਜਾਵੇ, ਬੜੀ ਮਿਹਰਬਾਨੀ ਸ- ਸਰ ਦੀ।
ਕੀ ਨਾਮ ਆਪਣਾ?
ਰੁੜ ਗਿਆ ਸਭ।
ਵੀਰੂ।
ਅੱਛਾ, ਇਹ ਜਿਹੜੀ ਡੈੱਡ ਬੋਡੀ ਮਿਲੀ ਹੈ, ਇਹ ਕਿਹਨਾਂ ਦੀ ਹੈਗੀ ਹੈ?
ਇਹ ਬਾਗ ਹੁਸੈਨ ਦੀ।
ਅੱਛਾ, ਇਹ ਕਿੱਥੋਂ ਮਿਲੀ ਹੈਗੀ ਤੇ ਕੀ ਗੱਲਬਾਤ ਹੋਈ ਹੈ?
ਇਹ ਪੁਲ ਦੇ ਥੱਲੇ ਗੁੱਜਰਾਂ ਕੋਪਰੇ ਵਿਹੜੇ ਲੱਗੀ ਦੀ ਸੀ, ਤਾਰਾਂ 'ਚ ਲ- ਖਲੋਤੀ ਸੀ ਤੇ ਬਾਕੀ ਸਰੀਰ ਨ- ਥੱਲੇ ਨੱਪ ਗਿਆ ਸੀ, ਨੱਪ ਗਿਆ ਸੀ।
ਕੀ ਹੋਇਆ, ਕਿੱਦਾਂ ਹੋਈ ਹੈ ਇਹ ਗੱਲਬਾਤ?
ਇਹਦੇ ਨਾਲ ਪਾਣੀ ਆਇਆ, ਉਹਨਾਂ ਨਾਲ ਰੁੜ ਗਏ ਤਿੰਨ, ਦੋ ਮੁੰਡੇ, ਇੱਕ ਬ- ਬੁੱਢੀ, ਇੱਕ ਸਿਆਣੀ ਰੁੜ ਗਈ ਤੇ ਦਾਦੀ।
ਤੇ ਬਾਕੀ ਪਰਿਵਾਰ ਦਾ ਪਤਾ ਲੱਗਾ ਕੋਈ?
ਹਾਂਜੀ, ਮੇਰੇ ਨਾਲ ਇਕੱਲਾ ਪਿਓ ਸੀ, ਮਾਂ ਮਾਂ ਨੂੰ ਉੱਧਰ ਲੈ ਗਏ, ਕਠੂਆ ਸਾਈਡ ਲੈ ਗਏ ਬਾਕੀ ਬੰਦੇ।
ਅੱਛਾ, ਕਿੰਨੇ ਜੀ ਲੱਭੇ ਨੇ ਇਸ ਟਾਈਮ?
ਇੱਕੋ ਗੁ- ਗੁੱਡੀ ਲੱਭੀ ਹੈ।
ਬਾਕੀ ਪਰਿਵਾਰ ਦਾ ਕੋਈ ਪਤਾ ਲੱਗਾ ਹੋਏ?
ਨਾ ਕੋਈ ਪਤਾ ਨੀ, ਨਾ ਦੋ ਮੁੰਡੇ ਦਾ ਪਤਾ, ਨਾ ਮਾਤਾ ਦਾ ਪਤਾ।
ਕਿੰਨਾ ਕੁ ਨੁਕਸਾਨ ਹੋਇਆ?
ਬੜਾ ਨੁਕਸਾਨ ਨੁਕਸਾਨ ਅਸੀਂ ਦੱਸ ਦੱਸ।
ਕੀ ਲੱਗਦਾ ਹੋਰ ਵੀ ਪਰਿਵਾਰ ਇਸ ਤਰ੍ਹਾਂ ਹੋ ਸਕਦਾ?
ਨਹੀਂ ਨਹੀਂ ਨਹੀਂ, ਇਹੋ ਹੀ ਸਾਨੂੰ ਇੰਨਾ ਦਾ ਪਤਾ ਨਹੀਂ। ਦੋ ਮੁੰਡੇ, ਇੱਕ ਇੱਕ ਗੁੱਡੀ, ਇੱਕ ਦਾਦੀ।
ਠੀਕ ਹੈ, ਤੇ ਇਹ ਬੋਡੀ ਤੁਹਾਡੇ ਵੱਲੋਂ ਕੱਢੀ ਗਈ ਹੈ?
ਹਾਂਜੀ ਹਾਂਜੀ।
ਕਿੰਨਾ ਕਿੰਨਾ ਪਾਣੀ ਸੀ?